ਮੰਡੀਆਂ ਵਿੱਚ ਝੋਨੇ ਦੀ ਫਸਲ ਸਰਕਾਰ ਨੇ ਨਾ ਚੁੱਕੀ ਤਾਂ ਸੋਮਵਾਰ ਨੂੰ ਕਿਸਾਨ ਕਰ ਸਕਦੇ ਹਨ ਕੁਰਾਲੀ ਦੀਆਂ ਸੜਕਾਂ ਜਾਮ।
ਕਰ ਦੇਣੇ, ਉਹਨਾਂ ਤੇ ਮਾਰ ਪੈ ਰਹੀ ਹੈ। ਆਪਣਾ ਜਿਹੜਾ ਆੜਤੀ ਭਾਈਚਾਰਾ, ਫਿਰ ਨਾਲ ਦੀ ਨਾਲ ਅਸੀਂ ਵੀ ਸਾਰੇ ਇਕੱਠੇ ਹੀ ਜਾਵਾਂਗੇ ਨਾ।
ਕਿਸਾਨਾਂ ਦਾ ਐਲਾਨ ਕਰਦੇ ਹੀ ਕੁਰਾਲੀ ਦੀ ਮੰਡੀ ਵਿੱਚ ਪੁੱਜੇ ਨਾਇਬ ਤਹਿਸੀਲਦਾਰ।
ਦੇਖੋ, ਇਹ ਤਾਂ ਗੌਰਮੈਂਟ ਨੂੰ ਚਾਹੀਦਾ ਸੀ ਵੀ ਹਾਂ, ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਜਿਹੜੇ ਜਿੰਨੇ ਵੀ ਇੰਸਪੈਕਟਰ ਹੈ, ਜਦ ਇੰਸਪੈਕਟਰ ਨੇ ਚੈੱਕ ਕਰ ਲਈ, ਆਪਦੀ ਲੈ ਲਈ, ਤਾਂ ਉਹਨਾਂ ਦੀ ਹੋ ਗਈ, ਬਸ ਗੱਲ ਮੁੱਕੀ ਕਹਾਣੀ। ਉਹ ਜਿੱਥੇ ਮਰਜ਼ੀ ਲਵਾਵੇ, FCI ਦੇ ਗੋਦਾਮਾਂ ਚੋਂ ਲਵਾਵੇ ਜਾਂ ਆਪਣੇ ਨਿੱਜੀ ਕਿਤੇ ਨਾ ਕਿਤੇ ਲੈ ਕੇ, ਠੇਕੇ ਤੇ ਲੈ ਕੇ ਜ਼ਮੀਨਾਂ ਉੱਥੇ ਰੱਖਣ, ਉਹਨਾਂ ਦੀ ਹੋ ਗਈ।
ਨਾਇਬ ਤਹਿਸੀਲਦਾਰ ਸਾਹਮਣੇ ਤਗੜਾ ਸੰਘਰਸ਼ ਕਰਨ ਦਾ ਕੀਤਾ ਐਲਾਨ।
ਫਿਰ ਅਸੀਂ ਕੋਈ ਤਕੜਾ ਸੰਘਰਸ਼ ਕਰੂੰਗੇ ਜੀ, ਫਿਰ ਸਾਨੂੰ ਕਹੋਗੇ ਜ਼ਿਮੀਂਦਾਰ ਇਹ ਕਰ ਰਿਹਾ, ਜ਼ਿਮੀਂਦਾਰ ਰਸਤਾ ਰੋਕ ਰਿਹਾ।
ਨਹੀਂ ਜੀ, ਉਹ ਤਾਂ ਸ਼ਾਇਦ ਆਊਗੀ ਉਹ ਨੌਬਤ ਇੱਥੇ, ਅਸੀਂ ਅੱਜ ਤਾਂ ਅਸੀਂ
ਫਿਰ ਉਹ ਤਾਂ ਕੁਛ ਤਾਂ ਕਰੂੰਗੇ ਹੀ ਨਾ।
ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਆਉਣੀ ਸ਼ੁਰੂ ਹੋ ਗਈ ਹੈ, ਪਰ ਚੁੱਕਣ ਵਾਲਾ ਕੋਈ ਨਹੀਂ ਹੈ ਅਤੇ ਆੜ੍ਹਤੀ ਪਰੇਸ਼ਾਨ ਨੇ ਅਤੇ ਕਿਸਾਨ ਵੀ ਪਰੇਸ਼ਾਨ ਨੇ। ਅਤੇ ਅੱਜ ਕੁਰਾਲੀ ਦੀ ਅਨਾਜ ਮੰਡੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਆੜ੍ਹਤੀ ਭਰਾਵਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾਣ। ਇਹ ਕਿਸਾਨ ਆਗੂ ਨੇ ਜੋ ਕਿ ਅੱਜ ਕੁਰਾਲੀ ਦੀ ਅਨਾਜ ਮੰਡੀ ਵਿੱਚ ਪੁੱਜੇ ਹੋਏ ਨੇ ਅਤੇ ਨਾਇਬ ਤਹਿਸੀਲਦਾਰ ਖਰੜ ਵੀ ਇੱਥੇ ਇਹਨਾਂ ਦੀ ਗੱਲਬਾਤ ਸੁਣਨ ਦੇ ਲਈ ਆਏ ਹੋਏ ਨੇ। ਅਤੇ ਇਸ ਮੌਕੇ ਤੇ ਕੀ ਕਹਿਣਾ ਹੈ ਕਿਸਾਨਾਂ ਦਾ, ਆੜ੍ਹਤੀਆਂ ਦਾ ਅਤੇ ਨਾਇਬ ਤਹਿਸੀਲਦਾਰ ਦਾ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਆਖਰ ਪੂਰਾ ਮਾਮਲਾ ਕੀ ਹੈ, ਜਿਸ ਦੇ ਬਾਅਦ ਕਿਸਾਨ ਆਗੂ ਐਲਾਨ ਕਰ ਰਹੇ ਨੇ ਕਿ ਜੇਕਰ ਉਹਨਾਂ ਦੀ ਔਕੜ ਸੋਮਵਾਰ ਤੱਕ ਸਹੀ ਨਹੀਂ ਕੀਤੀ ਗਈ ਤਾਂ ਨੈਸ਼ਨਲ ਹਾਈਵੇ ਜਾਮ ਕਰਕੇ ਪ੍ਰੋਟੈਸਟ ਕੀਤਾ ਜਾਵੇਗਾ। ਜੀ, ਅੱਜ ਕਿਸਾਨ ਯੂਨੀਅਨ ਪਹੁੰਚੀ ਹੈ ਤੇ ਆਖਰ ਮਸਲਾ ਕੀ ਹੈ ਜੀ?
ਦੇਖੋ ਜੀ, ਅੱਜ ਦਾ ਜਿਹੜਾ ਮਸਲਾ ਹੈ, ਮੰਡੀ ਕੁਰਾਲੀ ਦੇ ਵਿੱਚ ਅਸੀਂ ਖੜ੍ਹੇ ਹਾਂ। ਸਮੂਹ ਜਿਹੜੇ ਆਪਣੇ ਆੜ੍ਹਤੀ ਭਰਾ ਹੈ ਤੇ ਆਪਣੇ BKU ਕਾਦੀਆਂ ਤੋਂ ਸਾਡੇ ਸਾਰੇ ਨੁਮਾਇੰਦੇ ਇੱਥੇ ਪਹੁੰਚੇ ਆ। ਮਸਲਾ ਇਹ ਤਕਰੀਬਨ 1 ਤਰੀਕ ਤੋਂ ਸਰਕਾਰ ਦੁਆਰਾ ਜਿਹੜੀ ਨਿਰੰਤਰ ਜਿਹੜੀ ਖਰੀਦ ਸੀ ਝੋਨੇ ਦੀ, ਉਹ ਸ਼ੁਰੂ ਹੋ ਚੁੱਕੀ ਹੈ। ਲੇਕਿਨ ਆਹ ਦੇਖੋ ਢੇਰੀਆਂ ਪਈਆਂ ਕੁਰਾਲੀ ਮੰਡੀ ਦੇ ਵਿੱਚ। ਅੱਜ ਕੋਈ ਵੀ 5 ਤਰੀਕ ਹੋ ਚੁੱਕੀ ਹੈ, ਕੋਈ ਵੀ ਇੱਥੇ ਢੇਰੀ ਭਰੀ ਨਹੀਂ ਗਈ। ਜਦੋਂ ਆ ਕੇ ਅਸੀਂ ਆਪਣੇ ਆੜ੍ਹਤੀ ਭਾਈਚਾਰੇ ਇੱਥੇ ਵੀਰਾਂ ਨਾਲ ਗੱਲਬਾਤ ਕੀਤੀ ਤਾਂ ਦੇਖੋ ਇਸ਼ੂ ਵੱਡੇ ਇਹਨਾਂ ਦੇ, ਇਹਨਾਂ ਨੇ ਵੀ ਆਪਦੀ ਹੜਤਾਲ ਕੀਤੀ ਹੋਈ ਹੈ ਤੇ ਮਜ਼ਦੂਰ ਜੋ ਬੈਠੇ ਉਹਨਾਂ ਨੇ ਵੀ ਆਪਦੀ ਹੜਤਾਲ ਕੀਤੀ ਹੋਈ ਹੈ। ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਏ, ਉਹ ਕਿਤੇ ਨਾ ਕਿਤੇ ਜਿਹੜਾ ਆੜ੍ਹਤੀ, ਜਿਹੜਾ ਆਪਣਾ ਜਿੰਨੇ ਵੀ ਭਰਾ, ਇਹਨਾਂ ਨੂੰ ਵੀ ਖਤਮ ਕਰ ਰਹੀਆਂ ਹੈ। ਕਿਉਂਕਿ ਜਿਹੜੀ ਅੱਗੇ ਪਾਲਿਸੀ ਹੋਰ ਸੀ, ਸਰਕਾਰ ਵੱਲੋਂ ਪਾਲਿਸੀ ਵੀ ਜਿਹੜਾ ਅਨਾਜ ਸਾਡਾ ਖਰੀਦਿਆ ਗਿਆ, ਉਹਦਾ ਸਾਰੇ ਹੀ ਕਰਤਾ ਧਰਤਾ ਹੁਣ ਆੜ੍ਹਤੀ ਤੋਂ ਬਣਾਤਾ ਵੀ ਜਦੋਂ ਤੱਕ ਚੱਕਿਆ ਨਹੀਂ ਜਾਂਦਾ, ਚਾਹੇ 1 ਮਹੀਨਾ ਨਾ ਚੱਕ ਹੋਵੇ, 2 ਮਹੀਨਾ ਨਾ ਮੰਡੀ ਚੋਂ ਚੱਕ ਹੋ ਜਾਵੇ, 10 ਦਿਨ ਨਾ ਚੱਕ ਹੋਵੇ, ਲੇਕਿਨ ਉਹ ਸਾਰੀ ਜ਼ਿੰਮੇਵਾਰੀ ਆੜ੍ਹਤੀ ਦੀ ਹੈ। ਦੇਖੋ, ਕੋਈ ਵੀ ਆੜ੍ਹਤੀ ਇੰਨੀ ਦੇਰ ਇਹ ਚੀਜ਼ ਨੂੰ ਸਟੋਰੇਜ ਨਹੀਂ ਕਰ ਸਕਦਾ, ਨਾ ਜ਼ਿਮੀਂਦਾਰ ਆਪਦੇ ਕੋਲ ਰੱਖ ਸਕਦਾ, ਨਾ ਆੜ੍ਹਤੀ ਭਰਾ ਰੱਖ ਸਕਦੇ। ਇਹਦੇ ਉੱਤੇ ਸਰਕਾਰ ਨੂੰ ਇਮੀਡੀਏਟਲੀ ਜਲਦੀ ਫੌਰਨ ਤੌਰ ਤੇ ਐਕਸ਼ਨ ਲੈਂਦੇ ਹੋਏ ਇਹ ਸਾਰਾ ਹੀ ਜਿਹੜਾ ਪ੍ਰਬੰਧ ਹੈ ਸਰਕਾਰ ਨੂੰ ਆਪ ਕਰਨਾ ਚਾਹੀਦਾ ਹੈ। ਤੇ ਸਰਕਾਰ ਨੂੰ ਆਪਦੇ ਜਿਹੜੇ ਵੀ ਉਹਨਾਂ, ਚਾਹੇ FCI ਗੋਦਾਮ ਹੋਣ, ਚਾਹੇ ਪ੍ਰਾਈਵੇਟ ਉਹਨਾਂ ਦੀ ਜ਼ਮੀਨ ਹੋਵੇ ਕਿਤੇ ਵੀ, ਉਹਨਾਂ ਨੂੰ ਆਪ ਖਰੀਦ ਕੇ ਸਰਕਾਰ ਦੇ ਜਿਹੜੇ ਦੇਖੋ ਇੰਸਪੈਕਟਰ ਹੈ ਇੱਥੇ FCI, ਜਿੰਨੇ ਵੀ ਇੰਸਪੈਕਟਰ ਹੈ, ਜੋ ਵੀ ਉਹਨਾਂ ਦੇ ਹੈ ਅਫਸਰ ਸਾਹਿਬਾਨ ਉਹਨਾਂ ਨੂੰ ਆਪ ਇਹਨਾਂ ਰੱਖ ਕੇ ਨਾ ਕਿਤੇ ਰੱਖ ਰਖਾਵ ਆਪ ਰੱਖਣਾ ਚਾਹੀਦਾ। ਇਹਦੇ ਵਿੱਚ ਆੜ੍ਹਤੀ ਦਾ ਕੋਈ ਉਹ ਨਹੀਂ ਹੋਣਾ ਚਾਹੀਦਾ। ਤੇ ਦੂਜਾ ਇਹਨਾਂ ਦਾ ਆੜ੍ਹਤੀ ਭਰਾਵਾਂ ਦਾ ਆਪਦਾ ਇਸ਼ੂ ਹੈ ਵੀ ਸਾਨੂੰ ਕਿਤੇ ਨਾ ਕਿਤੇ 2.5% ਤੋਂ ਸਾਡੀ ਆੜ੍ਹਤ ਵੀ ਘਟਾਈ ਗਈ ਹੈ ਸਮੇਂ ਨਾਲ। ਉਹ ਚਲੋ ਇਹਨਾਂ ਦੇ ਹੈਗੇ ਆ, ਉਹ ਮਿਲ ਬੈਠ ਕੇ ਉਹ ਹੱਲ ਕਰ ਸਕਦੇ ਆ। ਲੇਕਿਨ ਜਲਦੀ ਤੋਂ ਜਲਦੀ ਸਥਿਤੀ ਇਸ ਤਰ੍ਹਾਂ ਦੀ ਬਣੀ ਵੀ ਹੈ, ਜਿਹੜੀ ਵੱਡੀ ਤਲਵਾਰ ਆੜ੍ਹਤੀ ਭਾਈਚਾਰੇ ਤੇ ਲਟਕਾਈ ਹੈ, ਤੇ ਨਾਲ ਦੀ ਨਾਲ ਜਿਹੜੇ ਆਪਣਾ ਸੈਲਰ ਵਾਲੇ ਭਰਾ ਹੈ, ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਗੌਰਮੈਂਟ ਦਾ ਜਿਹੜਾ ਉਹ ਗਲਤ ਸਿਸਟਮ ਹੈ। ਇੱਕ ਬਹੁਤ ਵੱਡੀ ਮਸ਼ੀਨਰੀ ਲਗਾਈ ਗਈ ਹੈ ਵੀ ਜਿਹੜੀ ਕਿਤੇ ਨਾ ਕਿਤੇ ਜਿਹੜੀ ਆਪਣੀ ਝੋਨਾ ਉਹ ਖਰੀਦ ਕਰਦੇ ਉਹਦੇ ਵਿੱਚ ਮਸ਼ੀਨ ਸੁਕਾਉਂਦੀ ਹੈ, ਲੇਕਿਨ ਉਹਦੇ ਉੱਤੇ ਤਲਵਾਰ ਲਟਕਾ ਦਿੱਤੀ ਗਈ ਗੌਰਮੈਂਟ ਵੱਲੋਂ ਵੀ ਉਹ 1 ਨਵੰਬਰ ਤੋਂ ਪਹਿਲਾਂ ਨਹੀਂ ਚਲਾ ਸਕਦੇ। ਜੇ ਉਹਨਾਂ ਨੂੰ ਨਾਲ ਦੀ ਨਾਲ ਹਦਾਇਤਾਂ ਹੋਣ ਵੀ ਉਹ ਝੋਨੇ ਨੂੰ ਸੁਕਾ ਸਕਦੇ, ਕਿੰਨਾ ਫਾਇਦਾ ਹੈ। ਜੇ ਇੱਥੇ ਝੋਨੇ 'ਚ ਉਹਨਾਂ ਨੂੰ ਲੱਗੂਗੀ 1-2% ਕੋਈ ਨਮੀ ਹੈ, ਕੋਈ ਗੱਲ, ਉਹ ਆਪਦਾ ਸੁਕਾ ਕੇ ਤਾਂ ਸਹੀ ਸਟੋਰ ਤਾਂ ਕਰ ਸਕਦੇ ਹੈ ਨਾ। ਕਿਤੇ ਨਾ ਕਿਤੇ ਸਰਕਾਰ ਜ਼ਮੀਨ ਦੇ ਨਾਲ ਨਹੀਂ ਜੁੜੇ ਹੋਏ ਅਧਿਕਾਰੀ, ਉਹ ਪ੍ਰੋਬਲਮ ਇੱਥੇ ਆਉਂਦੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਜ਼ਮੀਨ ਦੇ ਉੱਤੇ ਕੀ ਹੋ ਰਿਹਾ, ਕਿਸਾਨ ਦੇ ਨੂੰ ਕੀ ਪ੍ਰੋਬਲਮ ਹੈ, ਆੜ੍ਹਤੀ ਭਾਈਚਾਰੇ ਨੂੰ ਕੀ ਪ੍ਰੋਬਲਮ ਹੈ, ਸੈਲਰ ਵਾਲੇ ਭਾਈਚਾਰੇ ਨੂੰ ਕੀ ਪ੍ਰੋਬਲਮ ਹੈ। ਸੋ ਸਰਕਾਰ ਨੂੰ ਚਾਹੀਦਾ ਵੀ ਇਹਦੇ ਉੱਤੇ ਧਿਆਨ ਦਿੱਤਾ ਜਾਵੇ। ਹਵਾ ਦੇ ਵਿੱਚ ਗੱਲਾਂ ਕਰਨੀਆਂ ਬਹੁਤ ਵਧੀਆ ਲੱਗਦੀਆਂ, ਗੌਰਮੈਂਟਾਂ ਕਰ ਰਹੀਆਂ, ਲੇਕਿਨ ਐਵੇਂ ਨਹੀਂ ਚੱਲਣਾ ਸਿਸਟਮ। ਅਸੀਂ ਤੁਹਾਡੇ ਜਰੀਏ ਅਪੀਲ ਕਰਨਾ ਚਾਹੁੰਦੇ ਹੁਣ ਵੀ ਸੋਮਵਾਰ ਨੂੰ, ਤਰੀਕ ਆਪਣੀ 7 ਤਰੀਕ ਹੈ ਪਰਸੋਂ ਨੂੰ, ਸੋ 7 ਤਰੀਕ ਨੂੰ ਅਸੀਂ ਕੋਈ ਵੱਡਾ ਐਕਸ਼ਨ ਲੈਣ ਜਾ ਰਹੇ ਹਾਂ ਇੱਥੇ ਇਕੱਠ ਕਰਨ ਤੋਂ ਬਾਅਦ, ਚਾਹੇ ਸਾਨੂੰ ਨੈਸ਼ਨਲ ਹਾਈਵੇ ਰੋਕਣਾ ਪਵੇ, ਜੇ ਮੰਗਾਂ ਨਾ ਮੰਨੀਆਂ ਗਈਆਂ, ਜੇ ਇੱਥੇ ਖਰੀਦ ਨਾ ਹੋਈ, ਕਿਉਂਕਿ ਖਰੀਦ ਬਹੁਤ ਜ਼ਰੂਰੀ ਹੈ। ਜ਼ਿਮੀਂਦਾਰ 8-8 ਦਿਨ ਤੋਂ ਇੱਥੇ ਬੈਠਾ ਆਪਦੀ ਜਿਹੜਾ ਝੋਨਾ ਲੈ ਕੇ ਆਇਆ ਵਾ, ਅਗੇਤਾ ਝੋਨਾ ਪੱਕ ਚੁੱਕਿਆ, ਲਿਆ ਰਿਹਾ। ਕੁਛ ਲੋਕ ਆ ਸਾਡੇ ਭਰਾ ਆਪਣੇ ਘਰਾਂ ਦੇ ਵਿੱਚ ਵੀ ਟਰਾਲੇ ਭਰੇ ਹੋਏ ਖੜ੍ਹੇ ਆ।
ਅੱਜ ਕੌਣ ਆਏ ਸੀਗੇ ਜੀ ਇੱਥੇ?
ਅੱਜ ਤਹਿਸੀਲਦਾਰ ਸਾਹਿਬ ਆਏ ਆ, ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਉਹ ਕਹਿੰਦੇ ਅਸੀਂ 1-2 ਦਿਨ 'ਚ ਮਸਲਾ ਹੱਲ ਕਰਦੇ ਹਾਂ। ਉਹਨਾਂ ਨੂੰ ਅਸੀਂ ਇਹ ਰਿਕੁਐਸਟ ਕੀਤੀ ਹੈ ਵੀ ਦੇਖੋ, ਤੁਸੀਂ ਜਲਦੀ ਤੋਂ ਜਲਦੀ ਸਾਡੀ ਆਵਾਜ਼ ਪਹੁੰਚਾਓ, ਪ੍ਰੋਬਲਮ ਬਹੁਤ ਵੱਡੀ ਹੈ। 6 ਮਹੀਨੇ ਦੀ ਮਿਹਨਤ ਹੋਈ ਵੀ ਜ਼ਿਮੀਂਦਾਰ ਦੀ, ਖੇਤਾਂ ਦੇ ਵਿੱਚ ਇਹ ਇਸ ਤਰ੍ਹਾਂ ਦਾ ਹੋ ਗਿਆ, ਅਸੀਂ ਨਹੀਂ ਸਟੋਰ ਕਰਕੇ ਰੱਖ ਸਕਦੇ ਝੋਨੇ ਨੂੰ। ਸੋ ਉਹਨਾਂ ਨੇ ਕਿਹਾ ਵੀ ਅਸੀਂ ਜਲਦੀ ਤੋਂ ਜਲਦੀ ਤੁਹਾਡੀ ਗੱਲ ਅੱਗੇ ਪਹੁੰਚਾ ਕੇ ਇਹਨਾਂ ਮਸਲੇ ਦਾ ਹੱਲ ਕਰਾਂਗੇ, ਲੇਕਿਨ ਜੇ ਮਸਲਾ ਨਾ ਹੱਲ ਹੋਇਆ ਤਾਂ ਸੋਮਵਾਰ 7 ਤਰੀਕ ਨੂੰ ਅਸੀਂ ਇੱਥੇ 10 ਵਜੇ ਵੱਡਾ ਇਕੱਠ ਕਰ ਰਹੇ ਹਾਂ। ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਸਲਾਹ ਸਾਡੇ ਭਾਈਚਾਰੇ ਦੀ ਹੋਵੇਗੀ, ਚਾਹੇ ਉਹ ਸਾਨੂੰ ਨੈਸ਼ਨਲ ਹਾਈਵੇ ਤੇ ਬੈਠਣਾ ਪਵੇ, ਕਿਸੇ ਅਧਿਕਾਰੀ ਦਾ ਘਿਰਾਓ ਕਰਨਾ ਪਵੇ, ਉਹ ਅਸੀਂ ਜ਼ਰੂਰ ਕਰਾਂਗੇ। ਲੇਕਿਨ ਕਿ ਸਾਨੂੰ ਕਿਤੇ ਨਾ ਕਿਤੇ ਆਪਦਾ ਅਨਾਜ ਹੁਣ ਵੇਚਣ ਦੇ ਲਈ, ਮੰਡੀ ਲਿਆਉਣ ਦੇ ਲਈ, ਇੱਥੋਂ ਭਰਵਾਉਣ ਦੇ ਲਈ ਸੰਘਰਸ਼ ਜਿਹੜਾ ਕਰਨਾ ਪਊਗਾ, ਉਹਦੇ ਉੱਤੇ ਅਸੀਂ ਸਮੂਹ ਭਾਈਚਾਰਿਆਂ ਨੂੰ ਵੀ ਬੇਨਤੀ ਕਰਾਂਗੇ ਵੀ ਸਾਰੇ ਰਲ ਕੇ ਆਓ, ਸਹਿਯੋਗ ਕਰੋ ਤੇ ਅਸੀਂ ਸਰਕਾਰ ਨੂੰ ਜਗਾਈਏ, ਜੋ ਉਹਨਾਂ ਦੇ ਫਰਜ਼ ਬਣਦੇ ਉਹਨਾਂ ਪ੍ਰਤੀ ਜਾਗਰੂਕ ਕਰੀਏ।
ਮੁੱਦਾ ਕੀ ਹੈ ਜੀ?
ਅਸਲ ਮੁੱਦਾ ਤਾਂ ਜੀਰੀ ਦੀ ਪਰਚੇਜ ਨੂੰ ਲੈ ਕੇ ਹੀ ਹੈ ਜੀ। ਇਸ ਦੇ ਵਿੱਚ ਬਿਨਾਂ ਵਜ੍ਹਾ ਤੋਂ ਕਿਸਾਨ ਔਰ ਆੜ੍ਹਤੀਏ ਨਾਲ ਸ਼ੈਲਰ ਵਾਲਾ ਭਾਈਚਾਰਾ ਸਾਰੇ ਪਰੇਸ਼ਾਨ ਹੋ ਰਹੇ ਹੈ। ਉਹਦਾ ਮੇਨ ਕਾਰਨ ਇਹ ਹੈ ਕਿ ਨਾ ਤਾਂ ਕਿਸਾਨ ਦੀ ਫਸਲ ਪੱਕੀ ਖੜ੍ਹੀ ਹੈ ਖੇਤਾਂ ਦੇ ਵਿੱਚ, ਨਾ ਤਾਂ ਉਹਨਾਂ ਕਿਸਾਨਾਂ ਦੇ ਕੋਲ ਇੰਨੇ ਸਾਧਨ ਹੈ ਕਿ ਉਹ ਆਪਣੀ ਆਪਣੀ ਫਸਲ ਕੱਟ ਕੇ ਆਪਣੇ ਕੋਲ ਸਟੋਰੇਜ ਕਰ ਲੈਣ। ਆਫਟਰ ਆਲ ਤਾਂ ਦੇਖੋ, ਕਿਸਾਨ ਫਸਲ ਤਾਂ ਆ ਕੇ ਮੰਡੀ ਦੇ ਵਿੱਚ ਹੀ ਵਿਕਣੀ ਹੈ। ਜਿੰਨੇ ਚਿਰ ਗੌਰਮੈਂਟ ਦੀਆਂ ਪਾਲਿਸੀਆਂ ਸਹੀ ਹੋ ਕੇ ਮੰਡੀ 'ਚੋਂ ਫਸਲ ਦੀ ਲਿਫਟਿੰਗ ਦਾ ਪ੍ਰਬੰਧ ਸਹੀ ਨਹੀਂ ਹੁੰਦਾ, ਓਨਾ ਚਿਰ ਆੜ੍ਹਤੀ ਵੀ ਕੁਝ ਨਹੀਂ ਕਰ ਸਕਦੇ, ਕਿਉਂਕਿ ਗੌਰਮੈਂਟ ਨੇ ਸਾਰਾ ਹੀ ਬੋਝ ਆੜ੍ਹਤੀ ਦੇ ਸਿਰ ਤੇ ਸਿੱਟ ਰੱਖਿਆ ਹਰੇਕ ਗੱਲ ਦਾ। ਨੰਬਰ 2, ਸੰਨ 2019 ਤੋਂ ਆੜ੍ਹਤੀਆਂ ਦੀ ਆੜ੍ਹਤ ਵੀ 2.5% ਤੋਂ ਘਟਾ ਕੇ ਇਹ ਫਿਕਸ ਕੀਤੀ ਹੋਈ 45 ਰੁਪਏ 88 ਪੈਸੇ। ਮਹਿੰਗਾਈ ਤਾਂ ਆੜ੍ਹਤੀਆਂ ਵਾਸਤੇ ਵੱਧਦੀ ਹੈ, ਸਭ ਵਾਸਤੇ ਵੱਧਦੀ ਹੈ। ਇਸ ਕਰਕੇ ਸਰਕਾਰ ਕੋਲ ਸਾਡੇ ਤੋਂ ਬੇਨਤੀ ਹੈ ਵੀ ਇੱਕ ਤਾਂ ਫਸਲ ਨੂੰ ਸਹੀ ਤਰੀਕੇ ਦੇ ਨਾਲ ਔਰ ਘੱਟ ਤੋਂ ਘੱਟ ਸਮਾਂ ਲਾ ਕੇ ਇਹਨੂੰ ਚੱਕਣ ਦੀ ਕੋਸ਼ਿਸ਼ ਕੀਤੀ ਜਾਵੇ। ਨੰਬਰ 2, ਸਾਡੀ ਆੜ੍ਹਤੀਆਂ ਦੀ ਆੜ੍ਹਤ ਪੂਰੀ ਕੀਤੀ ਜਾਵੇ, ਮਜ਼ਦੂਰਾਂ ਦੀ ਮਜ਼ਦੂਰੀ ਪੂਰੀ ਕੀਤੀ ਜਾਵੇ।
ਅੱਜ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ, ਕੀ ਕਿਹਾ ਉਹਨਾਂ ਨੇ ਜੀ?
ਨਾਇਬ ਤਹਿਸੀਲਦਾਰ ਸਾਹਿਬ ਨੇ ਤਾਂ ਸਾਡੀਆਂ ਔਰ ਕਿਸਾਨ ਯੂਨੀਅਨ ਦੀਆਂ ਮੰਗਾਂ ਸੁਣ ਕੇ ਸਾਨੂੰ ਇਹੀ ਭਰੋਸਾ ਦਿੱਤਾ ਵੀ ਕੋਈ ਗੱਲ ਨਹੀਂ, ਜਲਦੀ ਤੋਂ ਜਲਦੀ ਅਸੀਂ ਇਸ ਮਸਲੇ ਦਾ ਹੱਲ ਕਰਾਂਗੇ ਔਰ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਇਹ ਮਸਲਾ ਹੱਲ ਕਰਾਂਗੇ।
ਕੀ ਮੁੱਦਾ ਵੀਰ ਜੀ, ਅੱਜ ਸਾਰੇ ਆੜ੍ਹਤੀ ਭਰਾ ਤੇ ਕਿਸਾਨ ਭਰਾ ਜਿਹੜੇ ਇਕੱਠੇ ਹੋਏ ਹੋਏ ਨੇ?
ਵੀਰ ਜੀ, ਮੁੱਦਾ ਤਾਂ ਇਹੀ ਆ ਸਾਡਾ।
ਵੀਰ ਜੀ।
ਮੁੱਦਾ ਤਾਂ ਸਾਡਾ ਇੱਕੋ ਹੀ ਆ। ਇੱਕ ਤਾਂ ਸਾਡੀਆਂ ਆੜ੍ਹਤਾਂ ਜਿਹੜੀਆਂ 2.5% ਤੋਂ ਬਹੁਤ 3-4 ਸਾਲ ਤੋਂ ਅਸੀਂ ਕਰ ਰਹੇ ਹਾਂ ਪ੍ਰੋਟੈਸਟ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਇਹਦਾ। ਕਿਉਂ ਆਈ ਵਾਰੀ ਜੀਰੀ ਤਾਂ ਵੱਧ ਰਹੀ ਆ, ਪਰ ਸਾਡੀ ਆੜ੍ਹਤ ਉੱਥੇ ਦੇ ਉੱਥੇ ਹੀ ਖੜ੍ਹੀ ਆ ਸੀਮਿਤ। ਬਾਕੀ ਤੁਹਾਡਾ ਜਿਹੜਾ ਜੀਰੀ ਦੀ ਚੱਕ ਚੁਕਾਈ ਆ, ਚੱਕ ਚੁਕਾਈ ਬਿਲਕੁਲ ਇਹ ਹੁਣ ਜਦ ਤੱਕ ਸ਼ੈਲਰਾਂ ਦਾ ਕੋਈ ਉਹ ਅਲਾਟਮੈਂਟ ਜਾਂ ਕੁਛ ਵੀ ਨਹੀਂ ਹੁੰਦਾ, ਉਹਨਾਂ ਨੇ ਸਾਡੇ ਸਾਰੇ ਆੜ੍ਹਤੀਆਂ ਤੇ ਹੀ ਪਾ ਦਿੱਤਾ। ਪਾਲਿਸੀ ਇੱਕ ਜਿਹੜੀ ਪਹਿਲਾਂ 72 ਘੰਟੇ ਵਾਲੀ, ਉਹ ਵੀ ਖਤਮ ਕਰਤੀ। ਹੁਣ ਜਿਹੜਾ ਰੱਖ ਰਖਾਵਾ ਸਾਰਾ ਆੜ੍ਹਤੀ ਦੇ ਸਿਰ ਤੇ ਸੁੱਟਤਾ। ਜਦੋਂ ਤੱਕ ਇਹਦਾ ਹੱਲ ਨਹੀਂ ਹੁੰਦਾ, ਆੜ੍ਹਤੀ ਵੀ ਕੀ ਕਰੂਗਾ?
ਸੋਮਵਾਰ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ, ਉਸ 'ਚ ਸ਼ਮੂਲੀਅਤ ਕਿੰਨੇ ਕੁ ਆੜ੍ਹਤੀ ਕਰ ਸਕਦੇ ਆ ਜੀ?
ਆੜ੍ਹਤੀ ਤਾਂ ਹੁਣ ਕਿਸਾਨਾਂ ਦੇ ਨਾਲੇ ਆ ਜੀ, ਸਾਰੇ ਆੜ੍ਹਤੀ ਕਿਸਾਨਾਂ ਦੇ ਨਾਲੇ ਖੜ੍ਹੇ ਆ, ਕਿਸਾਨਾਂ ਦੇ ਨਾਲੇ ਆੜ੍ਹਤੀ ਆ। ਜਦੋਂ ਤੱਕ ਕਿਸਾਨ ਖੜ੍ਹੇ ਆ ਸਾਡੇ ਨਾਲ, ਅਸੀਂ ਵੀ ਉਹਨਾਂ ਦੇ ਨਾਲੇ ਖੜ੍ਹੇ ਆ।
ਪੁਨੀਤ ਜੀ, ਜੇ ਪ੍ਰੋਟੈਸਟ ਕਰਨਾ ਪਿਆ ਤਾਂ ਕੀ ਪ੍ਰੋਟੈਸਟ ਕਰੋਗੇ ਸੜਕ ਜਾਮ ਕਰਕੇ ਕਿਸਾਨਾਂ ਦੀ?
ਬਿਲਕੁਲ ਕਰਾਂਗੇ ਸਰ, ਬਿਲਕੁਲ ਕਰਾਂਗੇ। ਆਪਣੀ ਰੋਜੀ ਰੋਟੀ ਦਾ ਸਵਾਲ ਹੈ ਜੀ, ਜ਼ਰੂਰ ਜਾਵਾਂਗੇ ਜ਼ਿਮੀਂਦਾਰਾਂ ਦੇ ਨਾਲ।
ਤੇ ਅੱਜ ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ, ਕਿ ਮੰਨਦੇ ਆ ਉਹਨਾਂ ਦੇ ਆਸ਼ਵਾਸਨ ਨੂੰ? ਲੱਗਦਾ
ਦੇਖੋ ਸਰ, ਆਸ਼ਵਾਸਨ ਤਾਂ ਤਕਰੀਬਨ ਪਿਛਲੇ ਮਹੀਨੇ ਤੋਂ ਚੱਲ ਰਿਹਾ ਹੈ। ਜੋ ਵੀ ਅਫਸਰ ਆਉਂਦੇ ਹੈ, ਆਸ਼ਵਾਸਨ ਦੇ ਕੇ ਜਾਂਦੇ ਹੈ, ਲੇਕਿਨ ਸਿੱਟਾ ਕੋਈ ਨਹੀਂ ਨਿਕਲਦਾ ਹੈ ਵੀ ਆਪਾਂ ਨੂੰ ਇਸ ਚੀਜ਼ ਦਾ ਰਿਜ਼ਲਟ ਕੀ ਹੈ, ਨਹੀਂ ਆ ਰਿਹਾ ਸਾਡੇ ਮੂਹਰੇ। ਅਸੀਂ ਵੀ ਲੇਬਰਾਂ ਬੁਲਾਈਆਂ ਹੋਈਆਂ, ਲੇਬਰਾਂ ਬੈਠੀਆਂ ਸਾਡੇ ਕੋਲ ਵੀ ਕੰਮ ਮੰਗ ਰਹੀਆਂ ਲੇਬਰਾਂ ਸਾਡੇ ਤੇ, ਲੇਕਿਨ ਕਰੀਏ ਕੀ, ਮਜਬੂਰੀ ਹੈ ਵੀ ਨਾ ਕੋਈ ਹੀਲਾ ਹੋਣ ਕਰਕੇ ਸਾਨੂੰ ਇਸ ਚੀਜ਼ ਦੀ ਵੇਟ ਕਰਨੀ ਪੈ ਰਹੀ ਹੈ।
ਅੱਜ ਅਨਾਜ ਮੰਡੀ 'ਚ ਪਹੁੰਚੇ ਹੋ ਤੇ ਕਿਸਾਨ ਤੇ ਆੜ੍ਹਤੀ ਕਾਫੀ ਇਕੱਠੇ ਹੋਏ ਸੀਗੇ, ਤੇ ਮੁੱਦਾ ਕੀ ਸੀਗਾ ਜੀ ਤੇ ਕੀ ਹੱਲ ਨਿਕਲਿਆ?
ਮੁੱਦਾ ਜੀ ਆੜ੍ਹਤੀਆਂ ਦਾ ਕੁਛ ਹੈਗੇ ਨੇ ਵੀ ਇਹਨਾਂ ਦੀ ਕੁਛ ਆਪਣੀਆਂ ਸਮੱਸਿਆਵਾਂ ਨੇ, ਜਿਸ ਤਰ੍ਹਾਂ 72 ਘੰਟੇ ਤੇ ਕਹਿੰਦੇ ਪਹਿਲਾਂ ਇਹਨਾਂ ਕੋਲ ਸੀਗਾ, ਹੁਣ ਇਹਨਾਂ ਨੂੰ ਜਿਹੜੀ ਪਰਮਾਨੈਂਟ ਕਹਿਤੀ ਆ ਸਾਂਭ ਸੰਭਾਲ ਦੀ, ਉਹਦੇ ਵਾਸਤੇ ਹੀ ਸਰਕਾਰ ਨਾਲ ਜਿਹੜੀ ਗੱਲਬਾਤ ਇਹਨਾਂ ਪਹੁੰਚਾਤੀ ਜਾਊਗੀ, ਛੇਤੀ ਮਸਲਾ ਹੱਲ ਕਰਤਾ ਜਾਊਗਾ ਇਹਨਾਂ ਦਾ ਜੀ।
ਸਮਾਂ ਕਾਫੀ ਨੇੜੇ ਆ ਚੁੱਕਿਆ ਹੈ ਸਰ, ਫਸਲ ਜਿਹੜੀ ਆਣੀ ਸ਼ੁਰੂ ਹੋ ਚੁੱਕੀ ਹੈ, ਕਿੰਨੀ ਕੁ ਦੇਰੀ ਲੱਗ ਸਕਦੀ ਹੈ ਗੱਲਬਾਤ 'ਚ?
ਸਰ, ਜਿੰਨੀ ਛੇਤੀ ਹੋਵੇ ਜਲਦ ਤੋਂ ਜਲਦ ਮਸਲਾ ਹੱਲ ਕਰ, ਕੋਈ ਪ੍ਰਸ਼ਾਸਨ ਦੇ ਧਿਆਨ 'ਚ 2-3 ਦਿਨ ਪਹਿਲਾਂ ਡੀ ਸਾਹਿਬ ਆਪ ਖੁਦ ਇੱਥੇ ਹੋ ਕੇ ਗਏ ਨੇ, ਉਹ ਸਾਰਾ ਮਸਲਾ ਹੱਲ ਕਰ ਰਹੇ ਨੇ ਜੀ ਆਪ ਹੀ।
ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਸੋਮਵਾਰ ਤੱਕ ਕੋਈ ਗੱਲਬਾਤ ਨਾ ਹੋਈ ਤਾਂ ਸੜਕ ਜਾਮ ਕਰ ਸਕਦੇ ਆ, ਕਿ ਉਹਨਾਂ ਜਦ ਤੱਕ ਹੱਲ ਹੋ ਸਕਦਾ ਜੀ?
ਪ੍ਰਸ਼ਾਸਨ ਦੀ ਕੋਸ਼ਿਸ਼ ਹੋਏਗੀ ਉਸ ਤੋਂ ਪਹਿਲਾਂ ਪਹਿਲਾਂ ਮਸਲਾ ਹੱਲ ਕਰਤਾ ਜਾਵੇ ਜੀ।